है, उस पर कितने केस लगाए गए थे, कि क्या इसके बारे में आप जानकारी दीजिए।
ਅੱਜ ਅਸੀਂ ਸਾਡੇ ਤਕਰੀਬਨ 20,000 ਦੇ ਕੇਸ ਅਸੀਂ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਲਗਾਏ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਹਮੇਸ਼ਾ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ, ਜਿਹੜੀ ਕਿ Honourable Supreme Court of India, ਉਹਨਾਂ ਵੱਲੋਂ ਹਮੇਸ਼ਾ ਹਰ ਸਾਲ ਹਰ ਪ੍ਰਾਂਤ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਲਗਾਈਆਂ ਜਾਂਦੀਆਂ। ਅੱਜ ਵੀ ਅਸੀਂ ਜਸਟਿਸ ਸ਼੍ਰੀ ਗੁਰਮੀਤ ਸਿੰਘ ਸੰਧਾਵਾਲੀਆ, ਚੇਅਰਮੈਨ ਜਿਹੜੇ ਕਿ ਪੰਜਾਬ ਲੀਗਲ ਸਰਵਿਸਿਜ਼ ਅਥਾਰਟੀ ਦੇ ਆ, ਉਹਨਾਂ ਦੀ ਰੂਹਨੁਮਾਈ ਹੇਠ ਸ਼੍ਰੀ ਵਰਿੰਦਰ ਅਗਰਵਾਲ ਜੀ, ਜੋ District and Session Judge cum Chairman, District Legal Services Authority Firozpur ਨੇ, ਉਹਨਾਂ ਦੀ ਰੂਹਨੁਮਾਈ ਹੇਠ ਅੱਜ ਅਸੀਂ ਇੱਥੇ ਲੋਕ ਅਦਾਲਤ ਲਗਾਈ ਤੇ ਟੋਟਲ ਸਾਡੇ ਇੱਥੇ 22 ਬੈਂਚ ਬਣੇ ਲੋਕ ਅਦਾਲਤ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ 12 ਬੈਂਚ ਸਾਡੇ ਡਿਸਟ੍ਰਿਕਟ ਹੈੱਡਕੁਆਟਰ ਤੇ ਬਣੇ, ਦੋ ਬੈਂਚ ਸਾਡੀ ਸਬ ਡਿਵੀਜ਼ਨ ਗੁਰੂ ਹਰਸਹਾਏ ਦੇ ਵਿੱਚ ਬਣੇ, ਤਿੰਨ ਬੈਂਚ ਅਸੀਂ ਸਾਡੀ ਦੂਸਰੀ ਸਬ ਡਿਵੀਜ਼ਨ ਜ਼ੀਰਾ ਉੱਥੇ ਬਣੇ, ਇੱਕ ਬੈਂਚ ਅਸੀਂ ਪਰਮਾਨੈਂਟ ਲੋਕ ਅਦਾਲਤ ਦਾ ਲਗਾਇਆ ਤੇ ਬਾਕੀ ਕੁਝ ਰੈਵਨਿਊ ਦੇ ਤੇ ਕੰਜ਼ਿਊਮਰ ਕੋਰਟਸ ਦੇ ਬੈਂਚ ਲੱਗੇ। ਤਾਂ ਇਸ ਲਈ ਮੈਂ ਲੋਕਾਂ ਨੂੰ ਇਹ ਵੀ ਜਾਣਕਾਰੀ ਦੇਣਾ ਚਾਹੂੰਗੀ ਕਿ ਇਹ ਲੋਕ ਅਦਾਲਤ ਦੇ ਵਿੱਚ ਜਿੰਨੀ ਵੀ ਤਰ੍ਹਾਂ ਦੇ ਲੋਕਾਂ ਦੇ ਦੀਵਾਨੀ ਮਾਮਲੇ ਨੇ ਜਾਂ ਰਾਜੀਨਾਮੇ ਦੇ ਮਾਮਲੇ ਨੇ, ਚੈੱਕ ਬਾਉਂਸ ਵਾਲੇ ਮਾਮਲੇ ਨੇ ਜਾਂ ਫੌਜਦਾਰੀ ਦੇ ਇਹੋ ਜਿਹੇ ਮਾਮਲੇ ਜਿਹੜੇ ਕਿ ਆਪਸੀ ਸਮਝੌਤੇ ਦੇ ਵਿੱਚ ਖਤਮ ਕੀਤੇ ਜਾ ਸਕਦੇ ਆ, ਉਸ ਤਰ੍ਹਾਂ ਦੇ ਸਾਰੇ ਮੈਟਰ ਆਪਾਂ ਟੇਕ ਅਪ ਕਰਦੇ ਹਾਂ। ਸਭ ਤੋਂ ਵੱਡਾ ਫਾਇਦਾ ਲੋਕ ਅਦਾਲਤ ਲਗਾਉਣ ਦਾ ਆਪਾਂ ਨੂੰ ਇਹ ਹੈ ਕਿ ਇਹਦੇ ਨਾਲ ਸਾਡੀ ਸਿਰਦਰਦੀ ਬਹੁਤ ਬਚਦੀ ਹੈ, ਖਰਚਾ ਬਹੁਤ ਬਚਦਾ, ਸਾਡਾ ਟਾਈਮ ਬਹੁਤ ਬਚਦਾ ਔਰ ਉਹੀ ਫੈਸਲਾ ਹੁੰਦਾ ਜਿਹੜਾ ਦੋਨੋਂ ਧਿਰਾਂ ਨੂੰ ਮਨਜ਼ੂਰ ਹੁੰਦਾ, ਤੇ ਇਸ ਕਰਕੇ ਕਿਸੇ ਦੂਸਰੇ ਧਿਰ ਦਾ ਕਿਸੇ ਤਰੀਕੇ ਦੀ ਨਾਰਾਜ਼ਗੀ ਦਾ ਵੀ ਕੋਈ ਸਕੋਪ ਨਹੀਂ ਹੁੰਦਾ। ਸੈਕੰਡਲੀ, ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਇਹ ਫੈਸਲਾ ਹਮੇਸ਼ਾ ਦੇ ਲਈ ਫਾਈਨਲ ਹੈ, ਇਹਦੀ ਕੋਈ ਦਲੀਲ ਅਪੀਲ ਕਿਸੇ ਕੋਰਟ ਦੇ ਵਿੱਚ ਨਹੀਂ ਪੈਂਦੀ, ਤਾਂ ਦੋਨੋਂ ਧਿਰਾਂ ਇਹਨਾਂ ਨੂੰ ਮਨਜ਼ੂਰ ਕਰਕੇ ਤਾਂ ਹਮੇਸ਼ਾ ਦੇ ਲਈ ਸਿਰ ਮੱਥੇ ਕਰਦੀਆਂ, ਤਾਂ ਆਪਣੇ ਲੰਬੀ ਲਿਟੀਗੇਸ਼ਨ ਤੋਂ ਛੁਟਕਾਰਾ ਪਾਉਂਦੀਆਂ। ਸੋ ਅਸੀਂ ਲੋਕਾਂ ਨੂੰ ਇਹੀ ਨਿਵੇਦਨ ਕਰਦੇ ਹਾਂ ਵੀ ਜਿੰਨਾ ਤੋਂ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਇਹ ਲੋਕ ਅਦਾਲਤ ਦੇ ਵਿੱਚ ਆਪਣਾ ਪਾਰਟੀਸਪੇਟ ਕਰਨ, ਜਿੰਨੇ ਆਪਣੇ ਕੇਸ ਜਿਹੜੇ ਕਿ ਆਪਾਂ ਦੇ ਰੈਗੂਲਰ ਕੋਰਟਸ ਦੇ ਵਿੱਚ ਲੱਗ ਰਹੇ ਨੇ, ਜਿਹੜੇ ਕਿ ਆਪਾਂ ਨੂੰ ਪਤਾ ਕਿ ਬਹੁਤ ਬਹੁਤ ਟਾਈਮ ਲੱਗਦਾ, ਉਹਨਾਂ ਨੂੰ ਆਪਾਂ ਜਲਦੀ ਨਿਪਟਾ ਸਕਦੇ ਹਾਂ।
ਮੈਡਮ, ਅੱਜ
20,000 ਜਿਹੜੇ ਕੇਸ ਲੱਗੇ ਹੈ, ਕਿਹੜੀ ਕਿਹੜੀ ਕੈਟਾਗਰੀ?
ਇਹਨਾਂ ਦੇ ਵਿੱਚ ਸਾਰੀ ਤਰ੍ਹਾਂ ਦੀ ਕੈਟਾਗਰੀ ਦੇ ਕੇਸਿਸ ਸੀ। ਕੁਝ ਮੈਟਰ ਆਪਾਂ ਪ੍ਰੀ ਲਿਟੀਗੇਟਿਵ ਮੈਟਰ ਲੈਂਦੇ ਹਾਂ, ਡਿਫਰੈਂਟ ਡਿਫਰੈਂਟ ਬੈਂਕਸ ਤੋਂ, ਡਿਫਰੈਂਟ ਡਿਫਰੈਂਟ ਪ੍ਰਾਈਵੇਟ ਇੰਸਟੀਟਿਊਸ਼ਨਸ ਤੋਂ ਲੈਂਦੇ ਹਾਂ। ਕਈ ਇਹਨਾਂ ਦੇ ਵਿੱਚ ਮੈਟਰ ਨੇ ਜਿਹੜੇ ਰੈਗੂਲਰ ਕੋਰਟ ਦੇ ਸਿਵਲ ਮੈਟਰਸ ਨੇ। ਸਿਵਲ ਮੈਟਰਸ ਦੇ ਵਿੱਚ ਤੁਸੀਂ ਰਿਕਵਰੀ ਵਾਲੇ ਮੈਟਰ ਕਹਿ ਸਕਦੇ ਹੋ ਜਾਂ ਕੋਈ ਛੋਟੇ ਇੰਜੰਕਸ਼ਨ ਵਾਲੇ ਮੈਟਰ ਕਹਿ ਸਕਦੇ ਹੋ ਜਾਂ ਫਿਰ ਤੁਸੀਂ ਕੈਂਸਲੇਸ਼ਨਸ ਕਹਿ ਸਕਦੇ ਹੋ ਜਾਂ ਫਿਰ ਤੁਸੀਂ ਜਿਹੜੇ ਵੀ ਫੌਜਦਾਰੀ ਦੇ ਇਹੋ ਜਿਹੇ ਕੇਸ ਜਿਹੜੇ ਕਿ ਰਾਜੀਨਾਮੇ ਦੇ ਤਹਿਤ ਮੁੱਕ ਸਕਦੇ ਆ, ਉਹ ਸਾਰੇ ਕੇਸ ਆਪਾਂ।
ਮੈਡਮ, ਅੱਜ ਕੁੱਲ ਕਿੰਨੇ ਕੇਸ ਦਾ ਨਿਪਟਾਰਾ ਕੀਤਾ ਗਿਆ?
ਅੱਜ 20,000 ਅਸੀਂ ਲਗਾਏ ਹੈ। ਨਿਪਟਾਰੇ ਦੀ ਫਿਗਰ ਸਾਨੂੰ ਹਲੇ ਥੋੜ੍ਹੀ ਦੇਰ ਤੱਕ ਆਏਗੀ, ਕਿਉਂਕਿ ਬੈਂਚ ਹਜੇ ਚੱਲ ਰਹੇ ਨੇ, ਤੇ ਉਮੀਦ ਆ ਸਾਨੂੰ ਕਿ ਅਸੀਂ 15-18 ਹਜ਼ਾਰ ਦੇ ਆਸ-ਪਾਸ ਦੀ ਡਿਸਪੋਜ਼ਲ ਆਪਾਂ ਕਰਾਂਗੇ।
ਮੈਮ, ਨੈਸ਼ਨਲ ਲੋਕ ਅਦਾਲਤ ਦੀ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਨੂੰ ਇਹਦਾ ਪਿਛਲੇ ਤੋਂ ਲੈ ਕੇ ਹੁਣ ਤੱਕ ਦਾ ਕਿੰਨਾ ਕੁ ਫਾਇਦਾ ਹੋਇਆ ਕੁਛ ਇਸ ਦਾ?
ਬਿਲਕੁਲ ਜੀ, ਬਹੁਤ ਫਾਇਦਾ ਹੋਇਆ। ਫਾਇਦਾ ਹੋ ਰਿਹਾ ਕਰਕੇ ਆਪਾਂ ਹਰ 3 ਮਹੀਨੇ ਬਾਅਦ ਲੋਕ ਅਦਾਲਤ ਲਗਾ ਰਹੇ ਹਾਂ। ਆਪਾਂ ਦੇਖ ਰਹੇ ਹਾਂ ਪਿਛਲੇ ਕਾਫੀ ਚਿਰ ਤੋਂ ਕਿ ਲੋਕਾਂ ਦੇ ਵਿੱਚ ਇਸ ਚੀਜ਼ ਦੀ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਇੰਨੀ ਜ਼ਿਆਦਾ ਅਵੇਅਰਨੈਸ ਹੁਣ ਲੋਕ ਅਦਾਲਤ ਨੂੰ ਲੈ ਕੇ ਹੋ ਗਈ ਹੈ ਕਿ ਆਪਾਂ ਮੈਕਸੀਮਮ ਡਿਸਪੋਜ਼ਲ ਕੇਸਾਂ ਦੀ ਕਰ ਰਹੇ ਹਾਂ। ਔਰ ਹਰ ਲੋਕ ਅਦਾਲਤ 'ਚ ਅਰਾਊਂਡ ਸਾਡੇ ਆਪਣੇ, ਅਗਰ ਮੈਂ ਹੁਣ ਇਸ ਟਾਈਮ ਜ਼ਿਲ੍ਹੇ ਦੀ ਗੱਲ ਕਰਾਂ ਤੇ ਅਰਾਊਂਡ 20,000 ਕੇਸਿਸ ਆਪਾਂ ਆਫਟਰ ਐਵਰੀ ਕੁਆਟਰ ਆਪਾਂ ਫਿਕਸ ਕਰ ਰਹੇ ਹਾਂ। ਸੋ ਇਸ ਲੋਕਾਂ 'ਚ ਹੈ ਲੋਕ ਅਦਾਲਤ ਦਾ ਜਾਂ ਡਿਸਪੋਜ਼ਲ ਹੋ ਰਹੀ ਹੈ ਤੇ ਆਪਾਂ ਇੰਨਾ ਇਸ ਨੂੰ ਕਰ ਰਹੇ ਹਾਂ ਲੋਕ ਅਦਾਲਤ ਨੂੰ।
Thank you, thank you.